ਨਮਸਕਾਰ ਵੀ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ, ਜਿੱਥੇ ਅੱਜ ਆਪਾਂ ਹੇਠਲੀ ਛੱਤ ਪਾ ਚੁੱਕੇ ਹਾਂ ਤੇ ਤੁਸੀਂ ਦੇਖ ਰਹੇ ਹੋ ਮਿਸਤਰੀ ਨੇ ਅੱਜ ਕੀ ਕੰਮ ਚਲਾਇਆ ਹੈ। ਤੇ ਦੁਪਹਿਰ ਦਾ ਟਾਈਮ ਹੋ ਗਿਆ, ਠੰਡ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਕਿਵੇਂ ਆਪਣੇ ਮਿਸਤਰੀ ਵੀਰ ਅਤੇ ਲੇਬਰ ਵਾਲੇ ਵੀਰ ਪ੍ਰਸ਼ਾਦਾ ਪਾਣੀ ਨਾਲ ਦੀ ਨਾਲ ਤਵੇ ਦੇ ਉੱਤੇ ਤੱਤਾ ਕਰਕੇ ਦੁਪਹਿਰ ਵਾਲੀ ਖਾਣਾ ਖਾਂਦੇ ਨੇ। ਆਜੋ ਬਣੇ ਰਹੋ ਵੀਡੀਓ ਤੇ ਤੇ ਵੀਡੀਓ ਤੇ ਦਿਖਾਵਾਂਗੇ ਤੁਹਾਨੂੰ ਅੱਜ ਮਿਸਤਰੀ ਵੱਲੋਂ ਕੀ ਕੰਮ ਕੀਤਾ ਗਿਆ ਤੇ ਉੱਪਰਲੀ ਜੋ ਪੌੜੀ ਛੱਤੀ ਹੈ, ਕਿੰਨੇ ਫੁੱਟ ਛੱਤੀ ਹੈ ਤੇ ਉਹਦਾ ਲੇਵੀ ਤੇ ਲੈਂਟਰ ਪਾਵਾਂਗੇ। ਲੈ ਵੀ ਦੋਸਤੋ, ਤੁਸੀਂ ਦੇਖ ਰਹੇ ਹੋ ਸਭ ਨੂੰ ਪਹਿਲਾਂ ਜਦੋਂ ਮਿਸਤਰੀ ਨੇ ਉੱਪਰਲੀ ਸਾਈਡ ਪੌੜੀ ਛੱਤਣ ਦੀ ਤਿਆਰੀ ਕਰੀ ਤਾਂ ਬਹੁਤ ਹੀ ਤਰੀਕੇ ਦੇ ਨਾਲ ਇਹ ਪੈੜਾਂ ਕਰਦੇ ਨੇ ਮਿਸਤਰੀ। ਗਾਡਰੀਆਂ ਆਪਣੇ ਕੋਲੇ ਵਾਧੂ ਪਈਆਂ ਨੇ, ਤਾਂ ਗਾਡਰੀਆਂ ਤੇ ਧਰ ਕੇ ਪੱਕੇ ਤਰੀਕੇ ਨਾਲ ਆਲੇ ਦੁਆਲੇ ਪੈੜ ਦਾ ਪ੍ਰਬੰਧ ਕਰਦੇ ਨੇ ਤੇ ਫੇਰ ਕੰਮ ਚਲਾਉਣ ਦੀ ਕਰਦੇ ਨੇ ਤਿਆਰੀ। ਤੇ ਉਧਰੋਂ ਆਪਣਾ ਵੀਰ ਜੋ ਗੋਲੇ ਕਹਿੰਦੇ ਨੇ ਨਾ ਗੋਲੇ, ਤਾਂ ਪੌੜੀ ਦੇ ਉੱਪਰਲੀ ਸਾਈਡ ਗੋਲਿਆਂ ਨੂੰ ਬੜੇ ਹੀ ਤਰੀਕੇ ਨਾਲ ਕਰਨੀ ਦੇ ਨਾਲ ਤਿਆਰ ਕੀਤਾ ਜਾ ਰਿਹਾ ਹੈ ਤੇ ਗੋਲਾਈ ਦਿੱਤੀ ਜਾ ਰਹੀ ਹੈ, ਜੋ ਕਿ ਘੱਟ ਮਸਾਲੇ ਦੇ ਵਿੱਚ ਬਰੇਤੀ ਨੂੰ ਰਲਾ ਕੇ ਸਸਤਾ ਕਹਿ ਦਿੰਦੇ ਨੇ ਜਿਹਨੂੰ। ਕਈ ਵਾਰੀ ਮਿਸਤਰੀ ਕਹਿੰਦੇ ਸੁਣੇ ਨੇ ਲੇਬਰ ਵਾਲੇ ਵੀਰ ਨੂੰ ਕਿ ਸਸਤਾ ਮਸਾਲਾ ਰਲਾ ਲਾ ਬਈ। ਉਹ ਸਸਤਾ ਮਸਾਲਾ ਮਤਲਬ ਜਿਵੇਂ ਚਾਰ ਬੱਠਲ ਬਰੇਤੀ ਦੇ ਤੇ ਇੱਕ ਬੱਠਲ ਸੀਮਿੰਟ ਦਾ, ਇਹ ਤਾਂ ਹੋ ਗਿਆ ਲਿਪਾਈ ਵਾਲਾ। ਤੇ ਐ ਮੰਨ ਲਓ ਜਿਵੇਂ ਬਾਰਾਂ ਤੇਰਾਂ ਬੱਠਲਾਂ ਮਗਰ ਇੱਕ ਬੱਠਲ ਨਿਰੇ ਦਾ ਪਾ ਕੇ ਤੇ ਬਾਰਾਂ ਤੇਰਾਂ ਬੱਠਲ ਬਰੇਤੀ ਦੇ ਪਾ ਕੇ ਫਿਰ ਇਹਨੂੰ ਸਸਤਾ ਕਹਿ ਦਿੰਦੇ ਨੇ। ਬਾਕੀ ਜੇ ਤੁਹਾਨੂੰ ਵੱਧ ਜਾਣਕਾਰੀ ਹੈ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸੋ ਵੀ ਸਸਤਾ ਕਿੰਨੇ ਬੱਠਲਾਂ ਨੂੰ ਕਿਹਾ ਜਾਂਦਾ ਹੈ। ਤੇ ਆ ਗਈ ਚਾਹ, ਚਾਹ ਲਿਆਂਦੀ ਆਪਾਂ ਨੇ ਮਿੱਤਰੋ ਡੇਢ ਵਾਲੀ, ਡੇਢ ਵਾਲੀ ਚਾਹ ਪੀ ਕੇ ਫਿਰ ਖਿੱਚਾਂਗੇ ਖਾਲਸੇ ਉਹਨੂੰ। ਲੈਣ ਮੁਤਾਬਕ ਅਸੀਂ ਗਲਾਸਾਂ ਦੇ ਵਿੱਚ ਚਾਹ ਪਾ ਲੈਂਦੇ ਹਾਂ ਤੇ ਉਦੋਂ ਬਾਅਦ ਤਿਣਕਾ ਤਿਣਕਾ ਜਿਹਨੂੰ ਜਿੰਨੀ ਲੋੜ ਹੈ ਪੀ ਲੈਂਦਾ। ਤੇ ਗੋਲੇ ਤਿਆਰ ਕਰਕੇ ਉੱਪਰ ਨਿਰੇ ਦਾ ਬੁਰਸ਼ ਫੇਰਿਆ ਜਾ ਰਿਹਾ ਮਿਸਤਰੀ ਜੀ ਵੱਲੋਂ, ਕਿਉਂਕਿ ਗੋਲੇ ਦੀ ਸਫਾਈ ਕਹਿੰਦੇ ਉੱਤੇ ਨਿਰਾ ਫੇਰ ਕੇ, ਕਈ ਨਿਰਾ ਫੇਰ ਦਿੰਦੇ ਨੇ, ਕਈ ਪੀਓਪੀ ਫੇਰ ਦਿੰਦੇ ਨੇ।
ਤੇ ਉਹ ਦੂਜੀ ਸਾਈਡ ਆਪਣੀ ਸਲੈਬ ਤਿਆਰ ਕੀਤੀ ਜਾ ਰਹੀ ਹੈ ਤੇ ਨਾਲ ਦੀ ਨਾਲ ਇੱਕ ਸਾਈਡ ਤੇ ਕੰਧ ਦਾ ਵੀ ਕੰਮ ਚੱਲ ਰਿਹਾ, ਜੋ ਦਸ ਇੰਚੀ ਕੰਧ ਹੇਮਰਾਜ, ਰਕੇਸ਼ ਕੁਮਾਰ, ਜਗਦੀਸ਼ ਰਾਏ, ਹੈਰੀ ਹੋਰਾਂ ਦੇਖਣੀ ਚੱਲ ਰਹੀ ਹੈ। ਆਜੋ ਬਣੇ ਰਹੋ ਵੀਡੀਓ ਤੇ, ਤਾਂ ਵੀਡੀਓ ਨੂੰ ਜ਼ਰੂਰ ਲਾਈਕ ਸ਼ੇਅਰ ਕਰਦੇ ਰਿਹਾ ਕਰੋ,
ਸੀਮੈਂਟ ਸਹੀ ਲਾਈ ਬਈ, ਕਮੀ ਪੇਸ਼ੀ ਨਾ ਛੱਡੀ ਕੋਈ।
ਨਾ ਸੀਮੈਂਟ ਤਾਂ ਜ਼ੀਰੋ ਹੈ।
ਇੱਕ ਦੇ
ਇਹਦੇ ਪੈਰਾਂ 'ਚ ਪਾਈ ਹੋਈ ਹੈ।
ਇੱਕ ਗੱਟਾ ਹੋ, ਇੱਕ ਤਾਂ ਬੱਠਲ ਤੁਸੀਂ ਉਹਦਾ ਝਾੜ ਕੇ ਕਰ ਦੇਣ ਕਿ ਝਾੜ ਦੇਣੀ ਨਹੀਂ।
ਇਹ ਤਾਂ ਫਿਰ ਗਿੱਲੀ ਹੋ ਰਿਹਾ, ਬ੍ਰੇਕਿੰਗ ਕਰਿਆ ਨਹੀਂ।
ਕਈ ਚੱਕਦੇ ਹਟੇ ਮਿੱਟੀ ਨਾ ਜਿਹੜੀ ਆਏ ਵਿੱਚ ਰਹਿ।
ਮੈਂ ਚੱਕਿਆ ਇਹ ਤਾਂ ਬਾਹਰ ਨਿਕਲ ਜਾਂਦਾ ਜਿਹੜੀ ਹੁੰਦੀ ਹੈ ਲੈ ਭਾਈ, ਫਿਰ ਗਿੱਲੀ ਹੋ ਰਿਹਾ ਬ੍ਰੇਕਿੰਗ। ਤਾਜ਼ਾ ਪਾਣੀ ਵਿੱਚ ਜੋ ਵਕਤ ਲੱਗ ਗਈ।
ਕਿਉਂਕਿ ਦੋਸਤੋ ਠੰਡ ਵੀ ਬਹੁਤ ਚੱਲਦੀ ਹੈ, ਠੱਕਾ ਚੱਲਦਾ ਉੱਪਰ ਦੂਸਰੀ ਮੰਜ਼ਿਲ ਦੇ ਵੀ ਉੱਪਰਲੀ ਮੰਜ਼ਿਲ ਤੇ ਬੈਠੇ ਹਾਂ। ਮਿਸਤਰੀ ਮੂੰਹ ਬੰਨ ਲਿਆ ਕਿਉਂਕਿ ਇੰਨਾ ਜ਼ਿਆਦਾ ਠੱਕਾ ਚੱਲਦਾ, ਠਾਰੀ ਹੈ, ਨਾ ਧੁੱਪ ਨਿਕਲੀ ਹੈ ਤੇ ਨਾ ਜ਼ਿਆਦਾ ਧੁੰਦ ਹੈ, ਪਰ ਹਵਾ ਇੰਨੀ ਚੱਲਦੀ ਹੈ, ਫਰਨ ਫਰਨ ਵਿੱਚ ਦੀ ਟੱਪਦੀ ਹੈ। ਦੋਵੇਂ ਮਿਸਤਰੀਆਂ ਨੇ ਬੰਨ ਕੇ ਮੂੰਹ, ਜਿਵੇਂ ਮੁਰਗੀ ਫਾਰਮ ਪੋਲਟਰੀ ਕੋਲ ਦੀ ਆਪਾਂ ਨੂੰ ਲੰਘਣਾ ਪੈਂਦਾ ਨਾ, ਸਾਹ ਰੋਕਣਾ ਪੈਂਦਾ ਕਈ ਵਾਰੀ, ਇਸ ਤਰ੍ਹਾਂ ਮੂੰਹ ਲਪੇਟ ਲਿਆ ਮਿਸਤਰੀਆਂ ਨੇ ਤੇ ਕੰਮ ਚੱਲ ਰਿਹਾ। ਤੇ ਆਲੇ ਦੁਆਲੇ ਇੱਟਾਂ ਦਾ ਚਿਣਕੇ ਤੇ ਰਗਾ ਲਾ ਕੇ ਫੇਰ ਲੇਵੀ ਪਾਉਣੀ ਸ਼ੁਰੂ ਕਰਾਂਗੇ। ਇਹ ਆਲੇ ਦੁਆਲੇ ਰਗਾ ਲਗਾਇਆ ਜਾ ਰਿਹਾ, ਫੇਰ ਆਪਾਂ ਲੇਵੀ ਪਾਈਏ ਤਾਂ ਕਿ ਜੋ ਲੈਟਰ ਉੱਪਰਲੀ ਸਾਈਡ ਆਪਾਂ ਲੇਵੀ ਪਾਈਏ ਤਾਂ ਉਹਦਾ ਜਿਹੜਾ ਸੀਮੈਂਟ ਬਜਰੀ ਹੈ ਉਹ ਬਾਹਰ ਨਾ ਖਿੰਡੇ। ਇਸ ਕਰਕੇ ਮਿਸਤਰੀਆਂ ਵੱਲੋਂ ਤਰੀਕੇ ਨਾਲ ਇਹ ਲਾਇਆ ਜਾ ਰਿਹਾ। ਤੇ ਇੱਧਰ ਇੱਟਾਂ ਨੌਜਵਾਨਾਂ ਵੱਲੋਂ ਥੱਲੋਂ ਖਿੱਚ ਕੇ ਉੱਪਰ ਨੂੰ ਵਗਾਈ ਜਾ ਰਹੀ ਹੈ। ਤੇ ਇਹ ਪਿੰਡ ਦਾ ਦ੍ਰਿਸ਼ ਹੈ ਤੇ ਇੱਧਰੋਂ ਖਿੱਚਾ ਤੁੰਮੀ ਹੋ ਰਹੀ ਹੈ, ਤਾਂ ਅੱਗੇ ਇੱਕ ਦੂਜੇ ਕਣੀ ਬੰਨ ਲਾਉਂਦੇ ਨੇ, ਰਦਾ ਲਾ ਦਿੰਦੇ ਨੇ, ਬੰਨ ਲਾਉਂਦੇ ਨੇ, ਰਦਾ ਲਾ ਦਿੰਦੇ ਨੇ। ਲੇਵੀ ਪਾਉਣੀ ਕਰਤੀ ਸ਼ੁਰੂ, ਨਾਲੇ ਮਿਸਤਰੀ ਮੰਡ ਗਏ, ਨਾਲੇ ਲੇਬਰ ਵਾਲੇ ਵੀਰ ਮੰਡ ਗਏ, ਸਾਰੇ ਖਿੱਚਾ ਤੁੰਮੀ ਹੋ ਗਈ। ਕਿਉਂਕਿ ਪਤਾ ਹੈ ਵੀ ਜੇ ਲੇਟ ਹੋਵੇ ਤਾਂ ਮੰਨ ਲਓ ਵੀ ਛੇ ਤੋਂ ਜਦੋਂ ਲੇਟ ਹੋ ਗਏ ਹਨੇਰਾ ਹੋ ਜੂ, ਘਰੇ ਜਾਂਦੇ ਬੱਚੇ ਉਡੀਕਣਗੇ। ਜੇ ਹਿੰਮਤ ਨਾਲ ਪਾ ਦਈਏ ਤਾਂ ਖਿੱਚਾ ਤੁੰਮੀ ਕਰਕੇ ਨਾਲ ਮਿਸਤਰੀ ਲੱਗ ਰਹੇ ਨੇ, ਇਹ ਲੇਵੀ ਪਾਈ ਜਾ ਰਹੀ ਹੈ। ਦੇ ਵੱਠਲ ਲੈ ਵੱਠਲ, ਦੇ ਵੱਠਲ ਲੈ ਵੱਠਲ, ਪੈਪਾਂ ਪਾਤੀਆਂ ਆਪਾਂ ਨੇ, ਸੰਦੀਪ ਆਇਆ ਹੋਇਆ ਤੀ, ਫੈਨ ਬਾਕਸ ਮਿਣ ਕੇ ਵਿਚਾਲੇ ਰੱਖ ਕੇ ਆਲੇ ਦੁਆਲੇ ਕੱਢਤੇ ਬੈਂਡ, ਇੱਕ ਕੱਢਤਾ ਡੱਗੀ ਕਣੀ ਜਿਹੜੀ ਪਾਣੀ ਵਾਲੀ ਡੱਗੀ ਬਣੂਗੀ। ਲੈ ਬਈ ਖਿੱਚ ਲੋ ਪਾ ਦੋ, ਖਿੱਚ ਲੋ ਪਾ ਦੋ। ਇੱਕ ਮਿਸਤਰੀ ਲੱਤ ਗੋਲੇ ਦੇ ਇੱਧਰਲੀ ਸਾਈਡ, ਇੱਕ ਮਿਸਤਰੀ ਦੀ ਲੱਤ ਗੋਲੇ ਦੇ ਇੱਧਰਲੀ ਸਾਈਡ। ਟੋਪੀ ਵਾਲਾ ਭਾਈ ਵਿਚਾਲੇ ਖੜ ਗਿਆ, ਚੱਕਦਾ ਫੜਦਾ ਬੱਠਲ ਫੜਾ ਮਿਸਤਰੀ ਨੂੰ। ਉਧਰ ਇੱਕ ਆਪਣੇ ਕੋਲੇ ਪਚੱਤਰ ਸਾਲ ਦਾ ਬਜ਼ੁਰਗ, ਐਂ ਲਾ ਲਾ ਵੀ ਇਹਨਾਂ ਸਾਰੇ ਨੌਜਵਾਨਾਂ ਨਾਲੋਂ ਤਕੜਾ, ਬਹੁਤ ਹਿੰਮਤੀ ਹੈ, ਕਿਉਂਕਿ ਮਿੱਤਰੋ ਗਰੀਬੀ ਹੈ ਜਿਹੜੀ ਇਹ ਢਿੱਡ ਹੈ, ਪੇਟ ਇਹ ਕਾਰੇ ਕਰਾਉਂਦਾ, ਕਿਉਂਕਿ ਭਰਨ ਖਾਤਰ ਰੁਜ਼ਗਾਰ ਤਾਂ ਕਰਨਾ ਪੈਂਦਾ, ਮਿਹਨਤ ਤਾਂ ਕਰਨੀ ਪੈਂਦੀ ਹੈ ਬਾਈ, ਕਿਉਂਕਿ ਪੈਸਾ ਦੁਨੀਆ ਦੇ ਵਿੱਚ ਰਹਿਣ ਲਈ ਇੱਕ ਮੇਨ ਅੰਗ ਬਣ ਗਿਆ। ਜ਼ਿੰਦਗੀ ਬਿਨਾਂ ਪੈਸੇ ਤੋਂ ਕਹਿੰਦੇ ਲੰਘਦੀ ਨਹੀਂ ਹੈਗੀ। ਅੱਜ ਕੱਲ੍ਹ ਕੋਈ ਦਵਾਈ ਬੂਟੀ ਲੈਣੀ ਹੈ, ਕੋਈ ਹੋਰ ਕੰਮ ਧੰਦੇ ਨੇ, ਕਬੀਲਦਾਰੀਆਂ ਨੇ, ਮਿਸਤਰੀ ਵਾਈਬ੍ਰੇਟਰ ਫੇਰੀ ਜਾਂਦਾ, ਡਰ ਕਰਕੇ ਡਰ ਕਰਕੇ ਵਾਈਬ੍ਰੇਟਰ ਫੇਰਦਾ, ਕਿਉਂਕਿ ਕਹਿੰਦੇ ਜੇ ਵਾਈਬ੍ਰੇਟਰ ਫੇਰਦੇ ਬਾਈ ਲੈਟਰ ਦੇ ਵਿੱਚ ਜਿਹੜੀ ਸੱਤ ਦੀ ਪਾਣੀ ਧਾਣੀ ਹੋਰ ਹੈ, ਜੇ ਲੇਵੀ ਹੈ, ਉਹ ਜਕੜ ਜਾਂਦੀ ਹੈ, ਸਫਾਈ ਦੇ ਜਾਂਦੀ ਹੈ, ਖੁਰਦਰਾਪਣ ਨਹੀਂ ਰਹਿੰਦਾ। ਜਿਵੇਂ ਹੁਣ ਕਈ ਬੱਠਲ ਰੁੱਖੇ ਆ ਜਾਂਦੇ ਨੇ, ਜੇ ਆਪਾਂ ਉਹਦੇ ਵਿੱਚ ਕੱਲੀ ਕਰਨੀ ਫੇਰਦੀ ਹੋ ਤਾਂ ਜਾਂਦਾ, ਫਿਰ ਵੀ ਰੁੱਖਪਣਾ ਰਹਿ ਜਾਂਦਾ, ਪਰ ਵਾਈਬ੍ਰੇਟਰ।